ਅੱਜ ਤੋਂ GST ਘਟਣ ਤੋਂ ਬਾਅਦ ਮੋਟਰ ਵਹੀਕਲ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਗਿਰਾਵਟ ਆਈ ਹੈ। ਪਿੱਛੇ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਇੱਕ ਏਜੰਸੀ ਦੇ ਬਾਹਰ ਖੜੇ ਹਾਂ, ਜਿੱਥੇ ਕਿ ਅੱਜ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਗੱਡੀਆਂ ਲੈਣ ਦੇ ਲਈ ਪਹੁੰਚ ਰਹੇ ਨੇ। ਸੋ ਲਿਹਾਜ਼ਾ ਕਹਿ ਸਕਦੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਮੰਦੀ ਦੀ ਮਾਰ ਝੇਲ ਰਹੇ ਜਿਹੜੇ ਏਜੰਸੀ ਹੋਲਡਰ ਸੀਗੇ, ਉਹਨਾਂ ਨੂੰ ਹੁਣ ਕੁਝ ਰਾਹਤ ਜਿਹੜੀ ਹੈ ਉਹ ਮਿਲਦੀ ਹੋਈ ਦਿਸ ਰਹੀ ਹੈ ਤੇ ਲੋਕ ਜਿਹੜੇ ਨੇ ਖਰੀਦਦਾਰੀ ਕਰਨ ਦੇ ਲਈ ਪਹੁੰਚ ਰਹੇ ਨੇ। ਸਾਰਿਆਂ ਨਾਲੋਂ ਪਹਿਲਾਂ ਅਸੀਂ ਇੱਥੇ ਗੱਲ ਕਰਾਂਗੇ ਬੈਂਕ EMPLOYEES ਨੇ ਜਿਹੜੇ, ਉਹਨਾਂ ਦੇ ਨਾਲ। ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਵਿਕਰਮ।
ਕਿਹੜੇ ਬੈਂਕ ਤੋਂ?
ਇਹ ਚੋਲਾ ਮੰਡਲਮ ਦਾ।
ਜਿਸ ਤਰ੍ਹਾਂ ਕਿ ਅਨਾਉਂਸ ਹੋਇਆ ਸੀਗਾ GST ਬਾਰੇ, ਉਹਦੇ ਬਾਅਦ ਕੋਈ ਮੰਦੀ ਦੇਖਣ ਨੂੰ ਮਿਲੀ ਤੇ ਅੱਜ ਦੇ ਕੀ ਹਾਲਾਤ ਨੇ?
ਜਦੋਂ GST ਜਿਹੜਾ ਹੁਣ ਦਰਾਂ ਜਿਹੜੀਆਂ ਕਟੌਤੀ ਕੀਤੀ ਗਈ ਹੈ, ਉਸ 'ਚ ਬੈਨੀਫਿਟ ਇਹ ਮਿਲਿਆ ਹੈਗਾ ਕਿ ਗੱਡੀ ਦਾ ਜੋ ਪ੍ਰਾਈਜ਼ ਆ ਉਹ 7-8 ਹਜ਼ਾਰ ਰੁਪਇਆ ਪਰ ਗੱਡੀ ਪਿੱਛੇ ਡਿਸਕਾਊਂਟ ਮਿਲ ਰਿਹਾ। ਜਦੋਂ ਪਹਿਲੇ ਲੱਖ ਦੀ ਗੱਡੀ ਹੁੰਦੀ, ਉਹ 92-93 ਹਜ਼ਾਰ ਦੀ ਡਿਸਕਾਊਂਟ ਮਿਲ ਰਹੀ ਹੈ। ਉਸ ਨਾਲ ਬੈਂਕ ਵਾਲਿਆਂ ਨੂੰ ਵੀ ਫਾਇਦਾ ਹੋ ਜਾਂਦਾ ਕਿ ਜਿੰਨੀ ਡਾਊਨ ਪੇਮੈਂਟ ਘੱਟ ਹੁੰਦੀ ਹੈ, ਉਹਨਾਂ ਨੂੰ ਆਪਾਂ ਆਸਾਨੀ ਨਾਲ ਦੇ ਸਕਦੇ ਹਾਂ। ਇਹ ਬਜਟ ਦੇ ਵਿੱਚ ਵੀ ਆ ਜਾਂਦੇ ਆ, ਕਹਿੰਦੇ ਰੇਟ ਆਫ ਇੰਟਰਸਟ ਵੀ ਘੱਟ ਹੈਗਾ। ਹੁਣ ਨਰਾਤਿਆਂ ਕਰਕੇ GST ਘਟਣ ਨਾਲ ਕਸਟਮਰ ਦਾ ਵਾਧਾ ਬਹੁਤ ਜ਼ਿਆਦਾ ਹੋ ਗਿਆ। ਸਾਡੇ ਕੋਲ ਬੁਕਿੰਗਾਂ ਬਹੁਤ ਹੋ ਗਈਆਂ ਨੇ, ਇਸ ਕਰਕੇ ਅੱਜ ਇਸ ਦਾ ਬੈਨੀਫਿਟ ਹੋ ਰਿਹਾ ਕਸਟਮਰਾਂ ਨੂੰ ਵੱਧ ਤੋਂ ਵੱਧ।
ਤਾਂ ਦੇਖਿਆ ਤੁਸੀਂ ਕਿ ਸਾਰਿਆਂ ਤੋਂ ਪਹਿਲਾਂ ਆਪਾਂ ਬੈਂਕ EMPLOYEES ਦੇ ਨਾਲ ਗੱਲ ਕੀਤੀ ਹੈ ਤੇ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਕਾਫੀ ਜਿਹੜਾ ਆ ਕਸਟਮਰ ਦੇ ਵਿੱਚ ਵਾਧਾ ਹੋਇਆ। ਤੁਹਾਨੂੰ ਲਿਸਟ ਵਿਖਾਉਣਾ ਚਾਹਾਂਗੇ ਜਿਹਦੇ ਤੇ ਪੂਰੇ ਰੇਟ ਲਿਖੇ ਹੋਏ ਨੇ ਕਿ ਹੁਣ ਜਿਹੜਾ ਆ ਇਹਨਾਂ ਦਾ ਕੀ ਰੇਟ, ਪਹਿਲੇ ਕੀ ਰੇਟ ਸੀਗਾ ਤੇ ਹੁਣ ਵਾਹਨਾਂ ਦਾ ਜਿਹੜਾ ਕੀ ਰੇਟ ਹੋ ਚੁੱਕਿਆ। ਸੋ ਲਿਹਾਜ਼ਾ ਵੱਡੀ ਕਟੌਤੀ ਜਿਹੜੀ ਹੈ ਇੱਥੇ ਵੇਖਣ ਨੂੰ ਮਿਲੀ ਹੈ। ਇੱਥੇ ਕੁਝ ਗ੍ਰਾਹਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਉਹਨਾਂ ਦਾ ਕੀ ਕਹਿਣਾ। ਸਰ, ਤੁਸੀਂ ਕੀ ਲੈਣ ਵਾਸਤੇ ਆਏ ਸੀ?
ਮੈਂ ਜੁਪੀਟਰ।
ਪਹਿਲੇ ਦਾ ਪ੍ਰੋਗਰਾਮ ਬਣਿਆ ਸੀਗਾ ਜਾਂ ਹੁਣ ਬਣਿਆ?
ਪ੍ਰੋਗਰਾਮ ਤਾਂ ਸਾਡਾ ਇੱਕ ਮਹੀਨੇ ਤੋਂ ਬਣ ਰਿਹਾ ਸੀ, ਮਗਰ GST ਘਟਣ ਕਰਕੇ ਅਸੀਂ ਅੱਜ ਲੈਣ ਆਏ ਹਾਂ।
ਤਾਂ ਵੇਖਿਆ ਤੁਸੀਂ ਕਿ ਵੇਟ ਹੋ ਰਹੀ ਸੀਗੀ, ਉਡੀਕ ਹੋ ਰਹੀ ਸੀਗੀ ਕਿ ਕਦੋਂ GST ਦੀਆਂ ਦਰਾਂ ਘਟਣ ਤੇ ਇਹ ਲੋਕ ਜਿਹੜੇ ਨੇ ਆ ਕੇ ਇੱਥੇ ਆਪਣਾ ਵਹੀਕਲ ਜਿਹੜਾ ਉਹ ਖਰੀਦ ਸਕਣ। ਭਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਜਤਿੰਦਰ ਜੋਨੀ ਹੈ ਜੀ। ਨਮਸਕਾਰ ਜੀ।
ਜਤਿੰਦਰ ਜੀ, ਕਿੰਨੀ ਕੁ ਕਟੌਤੀ ਹੋਈ ਆ ਜਿਹੜੇ GST ਨਾਲ, ਕਿੰਨਾ ਕੁ ਫਰਕ ਪਿਆ?
ਸਭ ਇਸ ਤਰ੍ਹਾਂ ਕਿ ਪਹਿਲਾਂ 28% GST ਲੱਗਦੀ ਸੀ ਟੂ ਵੀਲਰ ਦੇ ਉੱਤੇ, ਹੁਣ ਗਵਰਨਮੈਂਟ ਨੇ ਘਟਾ ਕੇ, ਸੈਂਟਰ ਗਵਰਨਮੈਂਟ ਨੇ 28 ਤੋਂ 18% ਕਰ ਦਿੱਤੀ। ਉਹਦੇ ਨਾਲ ਕਾਫੀ ਹੀ ਇਹਦੇ ਵਿੱਚ ਛੂਟ ਆ ਗਈ। ਉਹਦੇ 10% ਰੇਟ ਘਟਣ ਨਾਲ ਕਿਹਾ ਕਿ ਨਾਰਮਲ ਬੇਸ ਜਿਹੜੇ ਮਾਡਲ ਆਪ ਸਾਡੇ TVS ਦੇ ਜੁਪੀਟਰ ਵਗੈਰਾ ਆਉਂਦੇ ਆ, ਉਹ ਤੇ 6 ਤੋਂ 7000 ਰੁਪਏ ਦਾ ਫਰਕ ਪੈ ਗਿਆ। ਉਹਦੇ ਅਕੋਰਡਿੰਗ ਜਿਹੜੇ ਸਾਡੇ ਅਪਾਚੇ ਮੋਟਰਸਾਈਕਲ ਵਗੈਰਾ ਆਉਂਦੇ ਆ, ਉਹਦੇ ਵਿੱਚ 17 ਤੋਂ 18,000 ਰੁਪਏ ਦਾ ਫਰਕ ਆ ਗਿਆ। ਇਹਦੇ ਨਾਲ ਕਾਫੀ ਸੇਲ ਨੂੰ ਬੂਸਟ ਮਿਲਿਆ ਹੈ ਕਿ ਸਾਡੇ ਕੋਲ ਜਿਹੜੇ ਸ਼ਰਾਧ ਗਏ ਪਿੱਛੇ, ਉਹਦੇ ਵਿੱਚ ਵੀ ਕਾਫੀ ਬੁਕਿੰਗ ਸੀ। ਇਹਦੇ ਕਰਕੇ ਅੱਜ ਮੇਬੀ ਅੱਜ ਦੀ ਆਪਣੇ ਡਿਲੀਵਰੀ ਦੀ ਗੱਲ ਕਰੀਏ, ਅੱਜ ਸਵੇਰ ਦੇ 11-12 ਗੱਡੀਆਂ ਡਿਲੀਵਰ ਹੋ ਚੁੱਕੀਆਂ, ਜਾਣੀ ਕਿ ਲੋਕੀ ਭਰਪੂਰ ਫਾਇਦਾ ਉਠਾ ਰਹੇ ਆ GST ਘਟਣ ਦਾ ਜੀ।
ਤਾਂ ਵੇਖਿਆ ਤੁਸੀਂ ਕਿ ਵੱਡੇ ਪੱਧਰ ਤੇ ਲੋਕਾਂ ਨੂੰ ਜਿਹੜਾ ਇਸ ਦਾ ਫਾਇਦਾ ਮਿਲਿਆ ਔਰ GST ਘਟਣ ਤੋਂ ਬਾਅਦ। ਜੇਕਰ ਗੱਲ ਏਜੰਸੀ ਹੋਲਡਰਾਂ ਦੀ ਕਰੀਏ, ਉਹਨਾਂ ਦਾ ਵੀ ਸਾਫ਼ ਤੌਰ ਤੇ ਕਹਿਣਾ ਹੈ ਕਿ ਬੁਕਿੰਗਾਂ ਉਹਨਾਂ ਕੋਲ ਅੱਜ ਦੀਆਂ ਬਹੁਤ ਸਾਰੀਆਂ ਸੀਗੀਆਂ। ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਕੋਈ 11 ਗੱਡੀਆਂ ਜਿਹੜੀਆਂ ਉਹ ਡਿਲੀਵਰ ਕਰ ਚੁੱਕੇ ਨੇ। ਸੋ ਲਿਹਾਜ਼ਾ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਲੋਕਾਂ ਦੇ ਲਈ ਰਾਹਤ ਦੀ ਗੱਲ ਹੈ, ਸਰਕਾਰ ਨੇ ਉਹਨਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੁਖਜਿੰਦਰ ਕੁਮਾਰ, News18 Punjab, Pathankot.